ਸਨੀ ਉਹਦਾ ਯਾਰ
ਤਸਵੀਰ ਬਣ ਗਿਆ ਅੱਜ।
ਖਾਓ ਖਾਓ ਟੇਵਾ।
ਟੇਵਾ।
ਕਿਹੜੀ ਮਹੀਂ ਕਹਿਣ ਡਿਆ ਉਹ ਰੱਖਣੀ ਤੂੰ?
ਨੀਲੀ ਰਾਵੀ ਰੱਖਣੀ ਕੱਟੀ।
ਘਰੇ ਤੈਨੂੰ ਸ਼ੌਂਕ ਹੈ ਮੱਝ ਰੱਖਣ ਦਾ? ਤੇਰੇ ਕੋ ਕਿਹੜੀ ਓਏ?
ਤੇਰੇ ਕੋ ਮੋਹਰਾ ਨਸਲ ਹੈ।
ਹੂੰ ਹੂੰ।
ਉਹ ਭਾਜੀ ਆਪਣੇ ਵਪਾਰੀ ਜਿਹੜੇ ਸਾਨੂੰ ਦਵਾਉਣ ਦੇ ਮੱਝਾਂ।
ਲਾਗੇ ਤੇ ਕੁੱਤਾ ਬੈਠਾ ਭਾਈ ਦੇ।
ਕੁੱਤਾ ਦੇਖੋ ਕਰਦੇ ਸਾਹਮਣੇ ਘਰ ਵਾਲੀ।
ਹਾਂ।
ਹਾਂ।
ਉਹ ਸਾਰੀਆਂ ਆਈਆਂ ਮੱਝਾਂ।
ਉਹ ਵੀ ਨੀਲੀ ਰਾਵੀ ਹੈ।
ਹੈਗੀ।
ਦੇ ਸੇਕ ਬੜਾ ਅੰਦਰ ਤੇ ਜਾਣਾ ਕੀ।
ਬਹੁਤ ਜ਼ਿਆਦਾ। ਵੇਖੋ, ਪੱਖਾ ਨਹੀਂ ਉਹ ਕੁਛ ਵੀ ਸਮਝਦਾ ਪੱਖਾ।
ਜੈ ਮਾਤਾ ਦੀ।
ਬਾਬਾ ਜੀ, ਮੇਰਾ ਹੱਥ ਵੇਖੋ।
ਵੇਖਣ ਡਿਆ।
ਬੇਟਾ, ਐਨਕਾਂ ਲਿਆ ਮੇਰੀਆਂ।
ਹਾਂਜੀ।
ਬਹੁਤ ਤਰੱਕੀ ਕਰੇਗਾ।
ਹੈ ਬਾਬਾ ਜੀ, ਸੱਚੀ?
ਹਾਂਜੀ, ਦੁਨੀਆ ਤੇਰੇ ਥੱਲੇ ਹੋਏਗੀ।
ਅੱਛਾ।
ਹਾਂਜੀ।
ਮੈਂ ਤਾਂ ਨਹੀਂ ਕਿਸੇ ਦੇ ਥੱਲੇ ਹੁੰਦਾ।
ਨਾ ਬਾਬਾ ਜੀ।
ਦੁਨੀਆ ਨਹੀਂ, ਦੁਨੀਆ ਥੱਲੇ ਹੋਊਗੀ ਵੀ ਇਹ ਪੁਲਾਂ ਤੇ ਕੰਮ ਕਰਿਆ ਕਰੂਗਾ, ਪੁਲ ਤੇ ਆਹ ਵੀ ਪੁਲ ਤੇ ਝਾੜੂ ਮਾਰਿਆ ਕਰੂ।
ਡਾਕਟਰ ਬਾਬਾ, ਤੋਂ ਬਾਅਦ ਪਿਛਲੀ ਵੀ ਤੇਰੀ ਦੋ ਤਿੰਨ।
ਤਿੰਨ ਲੱਖ। ਕੋਈ ਦੁਕਾਨ ਕੱਪੜੇ ਦੀ ਹੈਂ? ਜਿੱਥੋਂ ਕਿ ਸਾਰਾ ਮਿਲ ਜੇ।
ਇੱਥੇ ਸਾਰਾ ਕੁਛ ਹੀ ਮਿਲ ਜਾਂਦਾ।
ਹਾਂ, ਬਾਅਦ ਚ ਵੀ ਆਪਾਂ ਜਾਣਾ ਹਾਂ, ਕਸ਼ਹਿਰਾ ਲੈ ਕੇ ਆਉਣਾ ਤੇ ਲਾ ਕੇ ਨਹਾਉਣਾ ਤੂੰ।
ਦੁਨੀਆ ਦੀ ਹਰ ਇੱਕ ਚੀਜ਼।
ਇੱਥੇ ਪਾਕਿਸਤਾਨ ਦਾ ਮਾਲ ਆਉਂਦਾ ਸਾਰਾ।
ਹੈਂ?
ਇੱਥੇ ਆਪਣੇ।
ਉਹ ਮੇਰੇ ਸੁੱਥਾ ਨਾ ਪਵਾ ਦਿਓ ਫਿਰ।
ਚਲੋ।
ਹਾਂ ਕਰ ਬਾਈ ਦੇ ਪੂਰੇ ਪੋਜ ਬਣਾ।
ਓਏ।
ਏਡੇ ਨੂੰ ਸੈਂਡ ਕਰ।
ਸਰਪੰਚਾ, ਚਾਰਜਰ ਇੱਥੇ ਲਿਆਇਆ ਹਾਂ।
ਤੁਹਾਡਾ ਨਹੀਂ ਭਾਈ।
ਮੇਰਾ ਪੁੱਤ।
ਉਹ ਸਰਪੰਚ ਦਾ ਹੀ।
ਫੋਟੋ ਮਾਰ ਕੇ।
ਉਹ ਕੋਈ ਸ਼ਕਤੀ ਲੈਣੀ ਬਾਬਿਆਂ ਕੋਲੋਂ ਲੈ ਲਾ ਆਸ਼ੀਰਵਾਦ, ਬਾਬੇ ਆਉਣ ਡੇ। ਬਾਬਾ ਜੀ, ਮਾੜਾ ਜਿਹਾ ਵੇਖੋ ਹਾਂ ਇੱਕ ਵਾਰ ਪਿੱਛੇ।
ਕਿਹੜੀ ਮਰਜ਼ੀ ਨਹੀਂ ਸੁਣਦੀ।
ਹੂੰ।
ਗਾਲਾਂ ਕੱਢਦੇ ਆ।
ਹਾਂ, ਪੱਕੇ ਤੇਰੇ ਬੈਠਾ, ਤੇਰੀਆਂ ਹੀ ਗੱਲਾਂ ਚੱਲਣ ਡੀਆਂ ਐ। ਪਾਪਾ ਤੇਰੀ ਲਾਹ ਪਾ ਕਰਨ ਡਿਆ ਸੀ ਤੇ ਕਹਿਣ ਡਿਆ ਸੀ ਵੀ ਚਾਤਰੀ ਮਾਰੀ ਉਹਦੇ ਨਾਲ।
ਇੱਕ ਨੱਬੇ ਦੀ ਪਾਸ ਕਰ ਓਏ।
ਓਏ ਨਾ ਹਟ ਜਾ ਪਿਓਆ।
ਬਹਿ ਜਾ ਤੇ ਮੰਜੇ ਤੇ।
ਉੱਥੇ ਜਾ ਤੂੰ, ਸਾਡਾ ਕੰਮ ਸਵੇਰ ਦਾ ਪੰਪ ਮਟੱਪੇ।
ਪੱਕੇ ਕਰਕੇ ਹੋ ਕੇ।
ਇਹ ਗੰਡੂ ਜਿਹੜੇ ਓਏ, ਇਹ ਝੋਨੇ ਹੀ ਮਾਰ ਕੇ ਚੁੱਕ ਕੇ ਨਹੀਂ ਇਹਨੂੰ।
ਉਧਰ ਵੇ, ਪੱਕੇ ਗਾੜੀ ਅੜ ਕੇ ਖਲੋਤਾ ਤੇ ਆਪਣੀ ਕੋਈ
ਮੱਝਾਂ ਦਾ ਵਪਾਰੀ ਬਣਿਆ ਏ।
ਡਾਇਲੌਗ ਬਣਾਉਣ ਡੇ ਆ।
ਹਾਂ।
ਐ ਕਰੀ ਜਾਂਦਾ ਇੱਕ।
ਇੱਕ ਪੱਚੀ ਤੋਂ ਸ਼ੁਰੂ ਹੋਇਆ ਪਹਿਲਾਂ ਪੌਣੇ ਲੱਖ ਤੋਂ।
ਚਲੋ ਚੱਲ ਓਏ। ਗੱਲ ਜੀ ਬਣਾਉਂਗਾ ਨਾ।
ਹਾਂਜੀ।
ਮਗਰੇ ਸ਼ੇਰ ਜਾ ਆਜੀ ਮੈਂ ਆ ਬਾਬੇ ਦਾ ਖਾਸ ਬੰਦਾ, ਪੂਰਾ ਇਮਾਨਦਾਰ, ਪੂਰਾ ਇਮਾਨਦਾਰ ਨਾ।
ਗਲਾਸੀ ਲਿਆ ਫੜ ਕੇ ਨਿੱਕੀ ਜੀ ਆ, ਮਾਟਾ ਆਟਾ ਪਾ ਲੈ, ਅੱਧੀ ਗਲਾਸੀ ਕਰ ਲਈ ਛੇਤੀ ਮੁੜੀ।
ਮੈਂ ਬਾਬੇ ਦਾ ਚੇਲਾ, ਕੰਮ ਹੋ ਗਿਆ ਮੇਲਾ।
ਪੱਲੀ ਲਿਆ ਥੱਲੇ ਪੱਲੀ।
ਬਾਬਾ ਜੀ ਕੀ ਜੈ ਜੈਕਾਰ।
ਪੱਲੀ ਪੱਲੀ।
ਥੱਲੇ ਪੱਲੀ ਥੱਲੇ।